ਇਨਸੀਡੈਂਟ ਹੋ ਜਾਂਦਾ ਵਾ, ਉਦਣ ਮੌਕੇ ਦੇ ਉੱਪਰ ਬ੍ਰਦਰ ਨੂੰ ਫੋਨ ਕੀਤਾ ਕਿ ਬਾਈ ਮੇਰੇ ਕੋਲ ਆਹ ਚੀਜ਼ ਹੋ ਗਿਆ, ਤਾਂ ਰੋ ਰਿਹਾ ਸੀਗਾ।
ਮਾਤਾ ਦਾ ਕੀ ਹਾਲ ਹੈਗਾ ਹੁਣ?
ਬਹੁਤ ਜ਼ਿਆਦਾ ਕੰਡੀਸ਼ਨ ਸੀਰੀਅਸ ਹੈਗੀ ਆ ਇਸ ਵਕਤ, ਮਤਲਬ ਕਿ ਆਪਾਂ ਬਿਆਨ ਨਹੀਂ ਕਰ ਸਕਦੇ ਤੇ ਉਹਨਾਂ ਦਾ ਵੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਸੀਰੀਅਸ ਹੈਗੇ ਨੇ ਇਸ ਵਕਤ। ਹਫ਼ਤਾ ਪਹਿਲਾਂ ਗੱਲਬਾਤ ਹੋਈ ਮਾਤਾ ਦੀ ਉਹਨਾਂ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੁੱਤ ਤੇਰਾ ਵਿਆਹ ਕਰ ਦਈਏ ਤੇ ਆਪਾਂ ਜਿਹੜਾ ਵਾ ਤੇਰਾ ਵਿਆਹ ਮੈਂ ਜਿਉਂਦੀ ਜਿਉਂਦੀ ਵੇਖ ਲਾਂ, ਕਿਤੇ ਤਾਂ ਮੇਰੇ ਜਿਹੜੇ ਮਨ 'ਚ ਚਾਅ ਨੇ ਉਹ ਨਾ ਕਿਤੇ ਰਹਿ ਜਾਣ। ਜਦੋਂ ਇਸ ਤਰ੍ਹਾਂ ਦੀ ਖਬਰ ਸੁਣੀ ਪਰਿਵਾਰ ਨੇ ਤਾਂ ਇੱਕਦਮ ਤੇ ਪਰਿਵਾਰ ਦਾ ਜਿੱਦਾਂ ਦਬੱਕਾ ਨਿਕਲ ਜਾਂਦਾ ਉਹ ਚੀਜ਼। ਚਿਹਰੇ ਪਰਿਵਾਰ ਦੇ ਦੇਖੋ, ਪਰਿਵਾਰ ਦੇ ਚਿਹਰੇ ਪਹਿਲਾਂ ਵਾਲੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾਊਂਗਾ ਤੇ ਹੁਣ ਵਾਲੀਆਂ ਦੇਖੋ, ਪਰਿਵਾਰ ਰਿਐਲਿਟੀ ਦੇ ਵਿੱਚ ਪਰਿਵਾਰ ਦਾ ਰੰਗ ਕਿਵੇਂ ਦਾ ਹੋ ਗਿਆ। ਦੋ ਬੋਤਲਾਂ ਜਿਹੜੀਆਂ ਵਾ ਉਹ ਪੁਲਿਸ ਨੇ ਰਿਕਵਰ ਕੀਤੀਆਂ ਵਾ ਸ਼ਰਾਬ ਦੀਆਂ। ਉਹਨੇ ਫਿਰ ਉਹ ਚੀਜ਼ਾਂ ਦੱਸੀਆਂ ਵਾ ਕਿ ਇਹ ਮੇਰਾ ਜਿਹੜਾ ਸ਼ਰਾਬ ਦੀਆਂ ਵੀਡੀਓ ਉਹਦੇ ਪੁਲਿਸ ਨੇ ਬਣਾਈਆਂ ਵਾ, ਪਰ ਉਹ ਪੁਲਿਸ ਨੇ ਚੀਜ਼ਾਂ ਪਲੇ ਨਹੀਂ ਕੀਤੀਆਂ, ਪਬਲਿਕ ਦੇ ਵਿੱਚ ਉਹ ਚੀਜ਼ਾਂ ਦਿਖਾਈਆਂ ਨਹੀਂ ਆ। 100-200 ਗੱਡੀ ਪਿੱਛੇ ਆ ਰਹੀ ਸੀ, ਉਹ ਨਜ਼ਰ ਗੱਡੀਆਂ ਨੂੰ ਕਿੱਦਾਂ ਆ ਗਈ ਇਹ ਗੱਡੀ? ਇੱਕ ਪਹਾੜ ਜਿਹੜਾ ਟਰੱਕ 70 ਫੁੱਟ ਦਾ ਟਰਾਲਾ ਜਿਹੜਾ ਮੁੜ ਰਿਹਾ ਵਾ, ਉਹ ਨਜ਼ਰ ਆ ਗਿਆ ਦੂਜੀਆਂ ਗੱਡੀਆਂ ਨੂੰ। ਇਹਨੇ ਕਿਤੇ ਨਾ ਕਿਤੇ ਬੰਦਿਆਂ ਨੇ ਡਰਿੰਕ ਕੀਤੀ ਸੀ। ਬੇੜੀਆਂ ਪਾਈਆਂ ਗਈਆਂ ਨੇ, ਕੀ ਉਸ ਨੇ ਜੁਰਮ ਕਰਤਾ ਵਾ, ਕੀ ਉਹਨੇ ਕ੍ਰਾਈਮ ਕਰਤਾ? ਇੱਕ ਰੋਡ ਐਕਸੀਡੈਂਟ ਕੀਤਾ ਵਾ, ਉਸ ਨੂੰ ਉਸੇ ਤਰੀਕੇ ਨਾਲ ਟਰੀਟ ਕਰੋ। ਉਹਨੂੰ ਜਹਾਜ਼ ਦੇ ਵਿੱਚ ਬਿਠਾ ਕੇ ਖੜ ਰਹੇ ਨੇ, ਉਸ ਨੂੰ ਫਲੋਰੀਡਾ ਤੋਂ ਲੈ ਕੇ ਤੇ ਕੈਲੀਫੋਰਨੀਆ ਤੱਕ ਜਹਾਜ਼ ਦੇ ਵਿੱਚ ਖੜ ਰਹੇ, ਕਦੀ ਉਹਨੂੰ ਲੈ ਕੇ ਜਾ ਰਹੇ ਨੇ। ਹੁਣ ਘਟਨਾ ਏਡੀ ਵੱਡੀ ਵਾਪਰ ਗਈ ਆ, ਉਦੋਂ ਉਸ ਬੰਦੇ ਨੂੰ ਸਵਾਲ ਕੁਐਸਚਨ ਪੁੱਟ ਕੀਤਾ ਜਾਂਦਾ, ਇਹ ਸਾਈਨ ਦੱਸ ਕਿਹੜਾ, ਆਹ ਚੀਜ਼ ਕਿਹੜੀ ਆ? ਇਹ ਸਵਾਲ ਦਾ ਜਵਾਬ ਇਹ ਅੱਜ ਲੈ ਰਹੇ ਆ ਜਦੋਂ ਇਹ ਘਟਨਾ ਹੋ ਗਈ ਆ। ਜਿੱਦਣ ਲਾਇਸੈਂਸ ਇਸ਼ੂ ਕੀਤਾ ਉਦਣ ਕਿੱਥੇ ਗਏ ਸੀਗੇ? ਉਦਣ ਸਰਕਾਰ ਕਿੱਥੇ ਸੀ? 45 ਸਾਲ ਦੀ ਸਜ਼ਾ ਜੇਕਰ ਹੁੰਦੀ ਹੈ, ਇਕੱਲੇ ਇੱਕ ਬੰਦੇ ਨੂੰ ਨਹੀਂ ਹੋਏਗੀ, ਹਰਜਿੰਦਰ ਸਿੰਘ ਨੂੰ ਨਹੀਂ ਹੋਏਗੀ, ਇਹ ਪਰਿਵਾਰ ਨੂੰ ਸਜ਼ਾ ਹੋਏਗੀ ਤੇ ਉਹ ਸਜ਼ਾ ਹੋਏਗੀ ਪੰਜਾਬੀਆਂ ਨੂੰ ਵੀ। ਫੋਰਨ ਕੰਟਰੀ ਜਦੋਂ ਤੁਸੀਂ ਜਾਓਗੇ ਨਾ, ਤੁਹਾਡੀਆਂ ਐਗਜ਼ਾਮਪਲ ਦੇਣਗੇ ਕਿ ਤੁਹਾਡੇ ਸਿੰਘ ਨੇ ਗੱਡੀ ਇਹ ਲਾਈ ਸੀ 45 ਸਾਲ ਦੀ, ਇਹ ਤੁਹਾਡੀ ਹਿਸਟਰੀ ਦੇ ਵਿੱਚ ਵੀ ਬਾਅਦ 'ਚ ਇਹ ਚੀਜ਼ਾਂ ਆਉਣਗੀਆਂ। ਗੋਰੇ ਦੇ ਵੱਲੋਂ ਗੱਡੀ ਜਿਹੜੀ ਆ ਉਹ ਮੈਕਸੀਕਨ ਦੇ ਵੱਲੋਂ ਲਾਈ ਗਈ ਸੀ, ਚਾਰ ਲੋਕਾਂ ਦੇ ਉੱਪਰ ਚੜ੍ਹ ਗਈ ਸੀ ਜਾ ਕੇ ਤੇ ਉਹ ਨੁਕਸਾਨ ਹੋ ਗਿਆ ਤੇ ਬੰਦੇ ਮਰ ਗਏ ਸੀਗੇ। ਤੇ ਉਹਦੇ ਵਿੱਚ ਬਾਅਦ ਚ 110 ਸਾਲ ਦੀ ਸਜ਼ਾ ਹੋਈ। ਉਹਨਾਂ ਦੇ ਸਿਗਨੇਚਰ ਸਾਈਨ ਕੀਤੇ, ਮੁਹਿੰਮ ਚਲਾਈ, ਆਪਦੀ 100 ਸਾਲ ਸਜ਼ਾ ਹੀ ਮਾਫ ਕਰਾ ਲਈ ਕਿ ਸਾਡੇ ਪੰਜਾਬੀ ਭਰਾ ਇੰਨੀ ਜੋਗੇ ਵੀ ਨਹੀਂ ਹੈਗੇ ਕਿ ਇੱਕ ਭਰਾ ਦੇ ਨਾਲ ਖੜ੍ਹ ਕੇ ਉਹਦੀ ਆਪਾਂ ਜਿਹੜੀ ਆ ਜਾਨ ਬਚਾ ਸਕੀਏ, ਜ਼ਿੰਦਗੀ ਬਚਾ ਸਕੀਏ।
ਇੱਕ ਜਿਹੜਾ ਸਾਥੀ ਫੜਿਆ ਗਿਆ ਹੈਗਾ, ਉਹ ਵੀ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ ਹੈ ਸਾਰੀ ਖਬਰ। ਉਹ ਫਲੈਸ਼ ਇਸ ਤਰ੍ਹਾਂ ਖਬਰ ਹੋਈ ਕਿ ਹਾਂਜੀ ਭਰਾ ਨੂੰ ਵੀ ਅਰੈਸਟ ਕਰ ਲਿਆ।
ਹਰਜਿੰਦਰ ਸਿੰਘ ਦਾ ਜਿਹੜਾ ਨਾਲ ਡਰਾਈਵਿੰਗ ਕਰ ਰਿਹਾ ਵਾ ਉਹ ਭਰਾ ਨਹੀਂ ਹੈਗਾ, ਉਸ ਚੀਜ਼ ਨੂੰ ਜਾਣਬੁੱਝ ਕੇ ਵਾਇਰਲ ਕੀਤਾ ਜਾ ਰਿਹਾ ਵਾ। ਸਜ਼ਾ ਜਿਹੜੀ ਆ ਉਹ ਕਲੀਅਰ ਨਹੀਂ ਹੋਈ ਜਦੋਂ ਕੋਈ, ਹਾਂਜੀ, ਕਿਉਂਕਿ ਸਜ਼ਾ ਨਹੀਂ ਬਿਲਕੁਲ ਹਾਲੇ ਤੱਕ ਹੋਈ। ਉਹ ਸਿਰਫ ਕਿਹਾ ਜਾ ਰਿਹਾ ਕਿ 15 ਸਾਲ ਇੱਕ ਬੰਦੇ ਦੀ ਸਜ਼ਾ ਵਾ, ਜੇਕਰ ਤਿੰਨ ਮਰੇ ਨੇ ਉਹ 45 ਹੋ ਸਕਦੀ ਆ, ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ।
ਪਿੰਡ ਰਟੌਲ ਦੇ ਵਿੱਚ ਮੌਜੂਦ।